ਜ਼ਿਮਨੀ ਚੋਣਾਂ ਦੇ ਵਿੱਚ ਭਾਜਪਾ ਦਾ ਜਿਹੜਾ ਹਸ਼ਰ ਹੋਇਆ, ਇਸ ਤੇ ਆਪਾਂ ਗੱਲਬਾਤ ਕੀਤੀ ਸੀ ਪਿਛਲੇ ਦਿਨੀ, ਪਰ ਅਗਲੀਆਂ ਨਗਰ ਕੌਂਸਲ ਚੋਣਾਂ ਵਾਲਾ ਵੀ ਮੈਨੂੰ ਲੱਗਦਾ ਥੋੜ੍ਹਾ ਜਿਹਾ ਔਖਾ ਲੱਗ ਰਿਹਾ, ਕਿਉਂਕਿ Vijay Rupani ਸਾਹਿਬ ਕਾਫੀ ਗੁੱਸੇ 'ਚ ਆ। ਉਹ ਕਹਿੰਦੇ ਭਾਈ ਜੇ ਫੰਡ ਅਸੀਂ ਤੁਹਾਨੂੰ ਦਿੱਤਾ ਸੀ ਤੇ ਫਿਰ ਵੋਟਾਂ ਕਿੱਥੇ ਗਈਆਂ, ਵੋਟਾਂ ਕਿਉਂ ਨਹੀਂ ਆਈਆਂ? ਇਹ ਕੀ ਮਸਲਾ ਹੈ ਜੀ? ਹੁਣ ਆਉਣ ਵਾਲੇ ਟਾਈਮ 'ਚ ਔਖਾ ਹੋ ਜਾਣਾ ਫਿਰ ਇਸ ਤਰ੍ਹਾਂ।
ਨਹੀਂ, Vijay Rupani ਨੇ ਜਿਹੜੀ ਗੱਲ ਕਹੀ ਆ ਉਹ ਤੇ ਹੁਣ ਭਾਜਪਾ ਵਾਲੇ ਹੀ ਜਵਾਬ ਦੇਣ।
ਹੂੰ
ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇੱਕ ਐਸਾ ਵੀ ਉਮੀਦਵਾਰ ਆ ਜਿਹਦੀ ਥੈਲੀ ਬਾਰੇ ਕਿਹਾ ਜਾ ਰਿਹਾ ਕਿ ਉਹਨੇ ਥੈਲੀ ਘੁੱਟ ਕੇ ਰੱਖੀ ਹੈ ਕਿ ਵੀਹ ਸੌ ਸਤਾਈ ਚ ਖੋਲ ਲਵਾਂਗੇ।
ਹੂੰ
ਐਸਾ ਵੀ ਭਾਜਪਾ ਦਾ ਇੱਕ ਕੈਂਡੀਡੇਟ ਜਿਹਦੇ ਬਾਰੇ ਮੈਂ ਸੁਣਿਆ, ਹੁਣ ਉਹ ਥੈਲੀ 'ਚ ਕਿੰਨਾ ਸੀ ਮੈਨੂੰ ਤਾਂ ਪਤਾ ਨਹੀਂ, ਮੈਂ ਕਿਹੜਾ ਕੋਈ ਫੜ ਕੇ ਫੜਾਈ ਆ, ਮੈਂ ਤਾਂ ਸੁਣਿਆ ਉਸ ਹਲਕੇ 'ਚੋਂ ਕਹਿੰਦੇ ਕਿ ਜੀ ਵੇਖੋ ਉੱਥੇ ਥੈਲੀ ਖੋਲ ਸਕਦਾ ਸੀਗਾ, ਉਹਨੇ ਆਖਿਆ ਨਹੀਂ ਛੱਡੋ ਖੜਾ, ਵੀਹ ਸੌ ਸਤਾਈ 'ਚ ਕੰਮ ਲੈ ਲਾਂਗੇ।
ਜੀ। ਆਹੋ, ਇਹ ਥੈਲੀਆਂ ਕਿਹੜਾ ਸਿੱਕਿਆਂ ਵਾਲੀਆਂ, ਰੁਪਈਆ ਅਠਿਆਨੀ ਵਾਲੀਆਂ। ਜੀ ਜੀ। ਹੂੰ
ਇਹਦਾ ਮਤਲਬ ਹੈ ਕਿ ਰੂਪਾਨੀ ਸਾਹਿਬ ਕਹਿ ਰਹੇ ਕਿ ਥੈਲੀਆਂ ਤਾਂ ਆਈਆਂ ਨੇ,
ਇੱਕ ਸੱਚ ਇਹ ਵੀ ਹੈ ਤੇ ਦੂਜਾ ਥੈਲੀਆਂ ਗਈਆਂ ਕਿੱਥੇ, ਇਹ ਵੀ ਸਵਾਲ ਹੈ।
ਇਹ ਤੁਸੀਂ ਦੇਖੋ ਹੁਣ।
ਜੀ
ਤੇ ਮੈਂ ਤੇ ਕਹਿੰਦਾ ਕਿ ਭਾਜਪਾ ਥੈਲੀ ਮੋਟੀ ਦਿੰਦੀ ਹੈ ਜੀ, ਜੇ ਕਿਸੇ ਨੂੰ ਲੈ ਕੇ ਆਉਂਦੀ ਹੈ ਤਦ ਵੀ।
ਜੀ।
ਤਾਂ ਮਤਲਬ ਇਹ ਤੇ ਆਪ ਹੀ ਕਹਿ ਰਹੇ, ਹੁਣ ਵੋਟਾਂ ਕਿਉਂ ਨਹੀਂ ਮਿਲ ਰਹੀਆਂ ਬਈ? ਇਹ ਤੁਸੀਂ ਆਪਦਾ ਅੰਤਮ ਚਿੰਤਨ ਕਰ ਲਓ, ਆਤਮ ਮੰਥਨ ਕਰ ਲਓ ਤੁਸੀਂ, ਵੋਟ ਤੁਹਾਨੂੰ ਪੰਜਾਬ 'ਚ ਕਿਉਂ ਨਹੀਂ ਪੈ ਰਹੀ, ਇਹ ਤੇ ਤੁਸੀਂ ਸੋਚੋ ਵਿਚਾਰੋ ਨਾ।
ਹੂੰ ਜੀ, ਬਿਲਕੁਲ ਬਿਲਕੁਲ ਜੀ।
ਤਾਂ Vijay Rupani ਦਾ ਬਿਆਨ ਜਿਹੜਾ ਰੂਪਾ ਰੂਪਾਨੀ ਸਾਹਿਬ ਦਾ ਬਿਆਨ ਹੈਰਾਨੀ ਪੈਦਾ ਕਰ ਗਿਆ।
ਹੂੰ
ਬਾਕੀ ਜਿਹੜਾ ਭਾਜਪਾ ਦਾ ਜੇ ਤੁਸੀਂ ਵੇਖੋਗੇ ਨਾ ਤੇ ਹਾਲ ਮੰਦਾ ਹੀ ਹੈ ਇਸ ਟਾਈਮ। ਹਾਲਾਂਕਿ ਮੈਂ ਅੱਜ ਵੀ ਕਿਤੇ ਨਾ ਕਿਤੇ ਇਸ ਗੱਲ ਤੇ ਸਹਿਮਤ ਹਾਂ ਜਾਂ ਇਸ ਗੱਲ ਤੇ ਕਿਤੇ ਨਾ ਕਿਤੇ ਸੰਭਾਵਨਾ ਰੱਖਦਾ ਕਿ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਦਾ ਜਿਸ ਤਰ੍ਹਾਂ ਗ੍ਰਾਫ ਦਿਨਾਂ 'ਚ ਵੱਧ ਗਿਆ ਪੰਜਾਬ 'ਚ, ਤੇ ਐਸਾ ਵੀ ਹੋਇਆ ਜਦੋਂ ਆਮ ਆਦਮੀ ਪਾਰਟੀ ਨੂੰ ਪਹਿਲਾਂ ਖਤਮ ਮੰਨ ਲਿਆ ਗਿਆ ਤਾਂ ਉਸਨੇ ਸੱਤਾ ਤੱਕ ਜਿਹੜੀ ਪ੍ਰਾਪਤੀ ਕੀਤੀ ਆ ਉਹ ਅਲੱਗ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਰਿਸਰਚ ਦਾ ਵਿਸ਼ਾ ਕਿ ਕਿਵੇਂ ਯਾਰ ਸੀਮਤ ਵਸੀਲਿਆਂ ਨਾਲ, ਘੱਟ ਵਸੀਲਿਆਂ ਨਾਲ ਉਹ ਪਾਰਟੀ ਦਿਨਾਂ 'ਚ ਹੀ ਛਾ ਗਈ।
ਜੀ। ਹੂੰ ਜੀ, ਇੱਕਦਮ ਗ੍ਰਾਫ ਉੱਪਰ ਕਿਵੇਂ ਗਿਆ ਜੀ। ਹੂੰ
ਇਹ ਐਸੀ ਵੀ ਤੇ ਸੰਭਾਵਨਾ ਆਪਾਂ ਦੇਖ ਸਕਦੇ ਹਾਂ ਨਾ।
ਜੀ ਜੀ ਜੀ।
ਪਰ ਇਹ ਆ ਕਿ
ਇੱਧਰ ਵਸੀਲਿਆਂ ਦੀ ਵੀ ਕਮੀ ਨਹੀਂ, ਇਹ ਵੀ ਕਹਿ ਸਕਦੇ ਹਾਂ ਕਿ ਵਸੀਲਿਆਂ ਦੀ ਕਮੀ ਜੀ।
ਵਸੀਲੇ ਇਹਨਾਂ ਕੋਲ ਹੈਗੇ ਆ, ਤਾਂ ਹੀ ਹੈ ਨਾ ਕਿ ਇਸ ਸੰਭਾਵਨਾ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ।
ਹੂੰ
ਦੂਜੀ ਚੀਜ਼ ਇਹ ਆ ਕਿ ਜੇ ਭਵਿੱਖ ਨੂੰ ਥੋੜਾ ਅੰਕੜਿਆਂ ਦੇ ਲਿਹਾਜ਼ ਨਾਲ ਤੋਲਣਾ ਹੋਵੇ
ਜੀ
ਤਾਂ ਤੁਸੀਂ ਵੇਖੋ ਕਿ ਇਹਨਾਂ ਨੇ ਆਪਣੀ ਜਿਹੜੀ ਹੈਗੀ ਸੀਗੀ ਮੈਂਬਰਸ਼ਿਪ ਮੁਹਿੰਮ ਉਹ ਚਲਾਈ ਸੀਗੀ, ਕਿਉਂਕਿ ਸੁਨੀਲ ਜਾਖੜ ਨੇ ਖੀਰ ਚ ਖੇਹ ਪਾਈ, ਪ੍ਰਧਾਨ ਹੀ ਜਿਹੜਾ ਸੀਗਾ ਉਹ ਵਿਟਰ ਗਿਆ, ਉਹਦਾ ਹਾਲੇ ਵੀ ਨਹੀਂ ਪਤਾ ਕਿ ਉਹ ਪ੍ਰਧਾਨ ਹੈਗਾ ਨਹੀਂ ਹੈਗਾ, ਉਹ ਗੁੱਸੇ ਆ ਗਿਲੇ ਆ, ਕਿਉਂਕਿ ਉਹਨਾਂ ਦਾ ਪਤਾ ਵੀ ਨਹੀਂ ਨਾ ਲੱਗਦਾ ਚੌਧਰੀ ਸਾਹਿਬ ਦਾ, ਚਾਚਾ ਚੌਧਰੀ ਦਾ, ਕਿ ਉਹਨਾਂ ਦੇ ਕਿਸ ਵੇਲੇ ਕੀ ਕਰ ਦੇਣਾ।
ਹੂੰ ਗੁੱਸੇ ਹੈ ਕਿ ਰਾਜ਼ੀ ਹੈ। ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਜੀ ਕਿ ਇਹਨਾਂ ਦੀ ਜਿਹੜੀ ਉਹ ਮੈਂਬਰਸ਼ਿਪ ਮੁਹਿੰਮ ਸੀਗੀ।
ਜੀ। ਹੂੰ
ਹੁਣ ਦੇਖੋ ਭਾਜਪਾ 'ਚ ਇੱਕ ਸਭ ਤੋਂ ਵੱਡਾ ਜਿਹੜਾ ਡਿਫਰੈਂਸ ਪੈਦਾ ਹੁੰਦਾ ਹੈ ਨਾ, ਉਹ ਅੰਦਰੂਨੀ ਖਹਿਬਾਜ਼ੀ ਦਾ।
ਜੀ।
ਖਹਿਬਾਜ਼ੀ ਦਾ ਇਉਂ ਆ ਕਿ ਜਿਹੜੇ ਬੰਦੇ ਇਹਨਾਂ ਦੇ ਇੱਥੇ ਪੰਜਾਬ 'ਚ ਐਕਟਿਵ ਸਨ, ਜਿਨ੍ਹਾਂ ਦਾ ਇੱਕ ਦਾਅਵਾ ਸੀਗਾ ਕਿ ਸਾਡੀ ਪਾਰਟੀ ਹੈ, ਉਹ ਵਿਚਾਰੇ ਕਰ ਦਿੱਤੇ ਗਏ ਸੈਕੰਡ ਲਾਈਨ 'ਚ। ਫਸਟ ਲਾਈਨ 'ਚ ਕੌਣ ਆ?
ਹੂੰ
Kewal Dhillon ਹੈ ਜੀ, ਲੁਧਿਆਣੇ ਦਾ ਇੰਚਾਰਜ ਹੈ ਜੀ ਅੱਜ ਨਿਗਮ ਚੋਣਾਂ ਵਾਸਤੇ।
ਜੀ।
ਫਲਾਣਾ ਕੌਣ ਹੈ ਜੀ? ਕੈਪਟਨ ਅਮਰਿੰਦਰ ਸਿੰਘ। ਪ੍ਰਨੀਤ ਕੌਰ ਹੈ ਜੀ, ਪਟਿਆਲੇ ਹੈ।
ਹੂੰ
ਆ ਜੀ ਫਲਾਣਾ ਹੈ ਜੀ, ਸੁਨੀਲ ਜਾਖੜ ਹੈ, ਪ੍ਰਧਾਨ ਹੈ ਜੀ। ਉਹ ਕਹਿੰਦੇ ਵੀ ਅਸੀਂ ਫਿਰ ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ, ਵੀ ਅਸੀਂ ਅਸੀਂ ਯਾਰ ਕਾਹਦੇ ਵਾਸਤੇ ਰੱਖੇ ਆ, ਵੀ ਅਸੀਂ ਆਹ ਚੀਜ਼ਾਂ ਹੀ ਕਰਨ ਵਾਸਤੇ ਰੱਖੇ ਆ।
ਹੂੰ ਉਹ ਅਸੀਂ ਕਾਹਦੇ ਵਾਸਤੇ ਰੱਖੇ ਹੋਏ ਆ ਜੀ,
ਤਾਂ ਇੱਕ ਇਸ ਚੀਜ਼ ਦਾ ਵੀ ਨੁਕਸਾਨ ਹੋਇਆ, ਜਿਹਦੇ ਚੱਲਦਿਆਂ ਜੇ ਤੁਸੀਂ ਵੇਖੋਗੇ ਤੇ ਪੰਤਾਲੀ ਲੱਖ ਦਾ ਟੀਚਾ ਸੀ ਤੇ ਸ਼ਾਇਦ ਤਿੰਨ ਕੇ ਚਾਰ ਲੱਖ ਹੀ ਮੈਂਬਰ ਬਣਾ ਸਕੇ ਆ ਭਾਜਪਾ ਵਾਲੇ।
ਜੀ ਜੀ। ਹੂੰ
ਫੁੱਸ ਹੋ ਗਈ ਉਹ ਮੁਹਿੰਮ।
ਜੀ।
ਹੁਣ ਅਗਾਂਹ ਇਹਨਾਂ ਦੇ ਕੋਲ ਇੱਕ ਮੌਕਾ ਫਿਰ ਬਣ ਗਿਆ,
ਹੂੰ
ਕਹ ਲਓ ਕਿ ਰੱਬੂ ਹੀ ਇਹਨਾਂ ਦਾ ਹੁਣ ਕੰਮ ਸੂਤ ਆਇਆ ਕਿ ਪੰਜ ਨਿਗਮ, ਪੰਜ ਨਿਗਮ ਕਿਹੜੇ ਆ?
ਜੀ।
ਪਟਿਆਲਾ, ਅੰਮ੍ਰਿਤਸਰ, ਜਲੰਧਰ, ਲੁਧਿਆਣਾ ਤੇ ਫਗਵਾੜਾ।
ਹੂੰ ਜੀ।
ਹੁਣ ਪੰਜਾਂ ਨੂੰ ਦੁਬਾਰਾ ਗਿਣੋ। ਪਟਿਆਲਾ, ਉੱਥੇ ਕੌਣ ਹੈ? ਪ੍ਰਨੀਤ ਕੌਰ, ਯਾਨੀ ਅਮਰਿੰਦਰ ਸਿੰਘ ਫੈਮਿਲੀ।
ਜੀ।
ਸ਼ਹਿਰ 'ਚ ਅੱਜ ਵੀ ਉਹਨਾਂ ਦਾ ਆਧਾਰ ਹੈ।
ਬਿਲਕੁਲ।
ਤੁਹਾਨੂੰ ਕੋਈ ਪਟਿਆਲਵੀ ਦੱਸ ਦੂਗਾ, ਕਿਸੇ ਨੂੰ ਵੀ ਫੋਨ ਕਰ ਲਓ।
ਹੂੰ ਹੂੰ ਜੀ।
ਤੇ ਤੁਹਾਨੂੰ ਪਤਾ ਨਾ ਡਾਕਟਰ ਗਾਂਧੀ ਕਿਵੇਂ ਜਿੱਤੇ ਆ?
ਹੂੰ
Sir, neck to neck fight ਇੱਕ ਵੇਲੇ ਹੋ ਗਈ ਸੀ, ਸਭਨਾਂ ਨੂੰ ਪਤਾ ਹੈ ਨਾ ਰਾਜਪੁਰੇ ਚੋਂ ਜਾ ਕੇ ਕਿਸ ਤਰ੍ਹਾਂ ਵੋਟਾਂ ਨਿਕਲੀਆਂ, ਕੀ ਹਿਸਾਬ ਕਿਤਾਬ ਬਣਿਆ।
neck to neck fight, ਬਿਲਕੁਲ। ਹੂੰ ਹੂੰ ਜੀ ਜੀ।
ਤਾਂ ਇਸ ਕਰਕੇ ਪਟਿਆਲਾ ਦੇਖ ਲਓ। ਉਤੋਂ ਗਾਂਹ ਆ ਜਾਓ, ਚਲੋ ਲੁਧਿਆਣਾ। ਲੁਧਿਆਣੇ 'ਚ ਰਵਨੀਤ ਬਿੱਟੂ ਬਹਿ ਗਿਆ।
ਹੂੰ
ਲੁਧਿਆਣੇ 'ਚ ਪਹਿਲਾਂ ਵੀ ਆਧਾਰ ਆ, ਯਾਨੀ ਲੁਧਿਆਣੇ 'ਚ ਹੁਣ Kewal Dhillon ਵੀ ਆ ਗਿਆ, ਜਿਹਦੇ ਕੋਲ ਸਾਰਾ ਕੁਛ ਆ, ਧਨ ਦੌਲਤ ਵੀ ਆ, ਆਪਣੇ ਪੱਧਰ ਤੇ ਨੈਟਵਰਕ ਵੀ ਆ।
ਹੂੰ ਜੀ ਜੀ।
ਫਿਰ ਗਾਂਹ ਥੋੜ੍ਹਾ ਜਿਹਾ ਵਜੋਂ ਫਗਵਾੜਾ, ਉੱਥੋਂ ਇਹਨਾਂ ਦਾ ਕੰਮ ਸਟਾਰਟ ਹੋ ਜਾਂਦਾ ਦੁਆਬੇ 'ਚ ਭਾਜਪਾ ਦਾ।
ਹੂੰ ਹੂੰ ਜੀ ਜੀ ਬਿਲਕੁਲ।
ਅੰਮ੍ਰਿਤਸਰ ਆ ਗਿਆ, ਉੱਥੇ ਵੀ ਆਧਾਰ ਆ। ਜੋਸ਼ੀ ਵਰਗੇ ਜਿਹੜੇ ਆ ਉਹ ਪਲਟ ਸਕਦੇ ਆ ਬਾਜੀਆਂ ਨੂੰ, ਉੱਥੇ ਵਾਪਸ ਚਲੇ ਚਲੇ ਜਾਣ ਦੇ ਸੰਕੇਤ ਦੇ ਰਹੇ ਆ ਨਾ ਭਾਜਪਾ 'ਚ।
ਹੂੰ
ਤਾਂ ਯਾਨੀ ਜੇ ਤੁਸੀਂ ਦੇਖੋਗੇ ਜਲੰਧਰ ਆ ਗਿਆ, ਜਲੰਧਰ 'ਚ ਭਾਜਪਾ ਜਿਹੜੀ ਐਗਜ਼ਿਸਟ ਕਰਦੀ ਹੈ ਸਰ, ਐਗਜ਼ਿਸਟ ਹੀ ਨਹੀਂ ਕਰਦੀ, ਉਹ ਫਾਈਟ ਕਰਦੀ ਹੈ ਉੱਥੇ।
ਜੀ। ਹੂੰ ਫਾਈਟ ਕਰਦੀ ਹੈ।
ਤਾਂ ਕਹਿਣ ਦਾ ਮਤਲਬ ਹੈ ਕਿ ਨਿਗਮਾਂ ਦੇ ਵਿੱਚ ਹੁਣ ਇੱਕ ਇਹਨਾਂ ਨੂੰ ਮੌਕਾ ਨਜ਼ਰ ਆ ਰਿਹਾ ਹੈ, ਸਥਾਨਕ ਚੋਣਾਂ ਜਿਹੜੀਆਂ ਹੋਰ ਹੋਣੀਆਂ ਕੌਂਸਲਾਂ ਵਗੈਰਾ 'ਚ, ਕਿ ਅਸੀਂ ਜੇ ਖਿੱਚ ਧੂ ਕੇ ਇਹਦੇ 'ਚ ਇੱਕ ਭਰਵੀਂ ਹਾਜ਼ਰੀ ਦਰਜ ਕਰਵਾ ਦਈਏ ਤੇ ਘਾਟੇ ਵਾਧੇ ਪੂਰੇ ਹੋ ਜਾਣਗੇ।
ਹੂੰ ਹੂੰ ਜੀ ਜੀ। ਹੂੰ ਜੀ।
ਇਸ ਕਰਕੇ ਇਹਨਾਂ ਵਾਸਤੇ ਹੁਣ ਡੂ ਔਰ ਡਾਈ ਵਾਲਾ ਮਸਲਾ ਹੈ। ਜੇ ਤੇ ਹਾਜ਼ਰੀ ਦਰਜ ਕਰਵਾ ਜਾਂਦੇ ਆ ਠੀਕ ਆ, ਨਹੀਂ ਤਾਂ ਫਿਰ ਹੋਰ ਇਹਨਾਂ ਨੂੰ ਇੰਤਜ਼ਾਰ ਕਰਨਾ ਪਊਗਾ, ਮਿਹਨਤ ਵੀ ਹੋਰ ਕਰਨੀ ਪਊਗੀ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਸੋ ਇਸ ਕਰਕੇ Vijay Rupani ਨੇ ਮੈਨੂੰ ਲੱਗਦਾ ਕਿ ਇਹਨਾਂ ਨੂੰ ਚੇਤਾ ਦਿੱਤਾ ਕਿ ਇਕੱਲੀਆਂ ਥੈਲੀਆਂ ਨਾਲ ਨਹੀਂ ਸਰਨਾ।
ਹੂੰ
ਉਹ ਜਿਵੇਂ ਨਾ ਇੱਥੇ ਆਪਣੇ ਆ ਮਲੋਟ ਤੋਂ ਪੰਜ ਛੇ ਕਿਲੋਮੀਟਰ ਪਿੰਡ ਆ, ਤੇ ਉੱਥੇ ਨਾ ਸੰਗਤ ਦਰਸ਼ਨ ਹੋ ਰਿਹਾ ਸੀਗਾ, ਸੰਗਤ ਦਰਸ਼ਨ ਹੋ ਰਿਹਾ ਸੀਗਾ ਤੇ ਉੱਥੇ ਦਾ ਚੇਅਰਮੈਨ ਸੀਗਾ, ਅਕਾਲੀ ਚੇਅਰਮੈਨ, ਉਹਨੇ ਬਾਦਲ ਸਾਹਿਬ ਆਹ ਵੀ ਦਿਓ ਜੀ, ਆਹ ਵੀ ਦਿਓ ਜੀ, ਆਹ ਵੀ ਦਿਓ।
ਜੀ।
ਉਦੋਂ ਐਂ ਚੱਲਦਾ ਸੀ ਖੁੱਲ੍ਹਾ ਖਾਤਾ, ਵੀ ਆਹ ਇਹਦੇ ਲਈ ਵੀ ਇੰਨੇ ਕਰੋੜ ਦੇ ਦਿਓ ਜਾਂ ਇੰਨੇ ਲੱਖ, ਇੰਨੇ ਲੱਖ, ਇੰਨੇ ਲੱਖ।
ਹੂੰ, ਐਂ ਸੀਗਾ ਬਿਲਕੁਲ। ਜੀ ਜੀ ਜੀ।
ਸੋਚ ਕੇ ਉਹਨਾਂ ਨੇ ਇਸ਼ਾਰਾ ਜਿਹਾ ਕੀਤਾ, ਉਹ ਕੱਢ ਲਿਆ ਭਾਈ ਸਾਹਿਬ ਨੇ ਖਾਤਾ ਵੀ ਵੋਟਾਂ ਕਿੰਨੀਆਂ ਨਿਕਲੀਆਂ।
ਹੂੰ।
ਕਹਿੰਦੇ ਚੇਅਰਮੈਨ ਸਾਹਿਬ ਆਹ ਵੀ ਦੇ ਦਿਓ, ਆਹ ਵੀ ਦੇ ਦਿਓ, ਝਾੜ ਤੁਹਾਡਾ ਘੱਟ ਨਿਕਲਦਾ।
<laughs> ਵੀ ਬਹੁਤ ਪਵਾਈ ਜਾਂਦੇ ਹੋ।
ਕਹਿਣ ਦਾ ਮਤਲਬ ਇਹ ਵੀ ਵੋਟਾਂ ਘੱਟ ਨਿਕਲਦੀਆਂ, ਚੈੱਕ ਤੁਸੀਂ ਵਧੇਰੇ ਮੰਗੀ ਜਾਂਦੇ ਹੋ।
ਜੀ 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 ਜੀ।
ਤਾਂ ਉਹੀ ਗੱਲ ਰੂਪਾਨੀ ਸਾਹਿਬ ਨੇ ਵੀ ਕਹਿ ਦਿੱਤਾ ਹੋਣਾ ਕਿ ਥੈਲੀਆਂ ਤੇ ਜ਼ਰੂਰ ਦੇ ਦਿੰਨੇ ਅਸੀਂ, ਤੇ ਮੁੜ ਕੇ ਖੂੰਜਿਆਂ ਚੋਂ ਥੈਲੀ ਲੱਭਣ ਵਾਸਤੇ ਈਡੀ ਵੀ ਆ ਜਾਂਦੀ ਹੁੰਦੀ ਜੇ, ਜ਼ਰਾ ਬਚ ਕੇ ਮੋੜ ਤੋਂ।
ਹੂੰ ਹੂੰ। ਝਾੜ ਵੀ ਦਿਓ। ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਮਲੂਕ ਸਿੰਘ ਜੀ ਕਹਿ ਰਹੇ ਨੇ ਅਕਾਲੀ ਦਲ ਦੀਆਂ ਜ਼ਿਆਦਾ ਵੋਟਾਂ ਕਹਿੰਦੇ ਝਾੜੂ ਵਾਲਿਆਂ ਨੂੰ ਪਈਆਂ। ਬਿਲਕੁਲ, ਵੋਟਾਂ ਤੇ ਖਿਲਰੀਆਂ ਨੇ ਬਹੁਤ। ਮਲੂਕ ਸਿੰਘ ਜੀ ਇਹ ਵੀ ਕਹਿ ਰਹੇ ਨੇ ਕਿ ਹੇਮੰਤ ਸੋਰੇਨ ਸਹੁੰ ਚੁੱਕ ਰਹੇ ਨੇ। ਇੱਕ ਮਿੱਤਰ ਪੁੱਛ ਰਹੇ ਸੀਗੇ ਕਿ ਅੱਗੇ ਵੀ ਬੈਲਟ ਪੇਪਰ ਨਾਲ ਵੋਟਾਂ ਪੈਣਗੀਆਂ। ਇਹ ਵੇਖੋ ਜੀ, ਹੁਣ ਅੱਗੇ ਜਾ ਕੇ ਆਪਾਂ ਵੇਖਦੇ ਹਾਂ। ਸ਼ਹਿਰੀ ਵੋਟ BJP ਨੂੰ ਹੀ ਪਏਗੀ, ਸ਼ਹਿਰੀ ਲੋਕ ਕਿਸਾਨ ਜਥੇਬੰਦੀਆਂ ਤੋਂ ਕਹਿੰਦੇ ਔਖੇ ਆ, ਕਿਸਾਨ ਜਥੇਬੰਦੀਆਂ ਵਾਲੇ ਵਿਚਾਰੇ ਆਪ ਔਖੇ ਆ।
ਹਾਂਜੀ, ਉਹੀ ਤੇ ਗੱਲ ਇਹ ਆ ਨਾ ਕਿ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇੱਕ ਮੌਕਾ ਭਾਜਪਾ ਦੇਖ ਰਹੀ ਆ ਕਿ ਦੇਖੋ, ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀਗਾ ਕਿ ਇਸ ਮੁਲਕ ਦੇ ਵਿੱਚ ਜੋ VOTING ਦਾ ਪੈਟਰਨ ਹੈ ਉਹ ਬਦਲ ਰਿਹਾ ਹੈ।
ਸੋ ਜੀ। ਹੂੰ। ਜੀ।
ਤਾਂ ਹੀ ਤੁਸੀਂ ਦੇਖੋਗੇ ਸਾਡੇ ਵਰਗੇ ਦੀ ਤਾਂ ਗੱਲ ਹੀ ਛੱਡ ਦਿਓ, ਅਸੀਂ ਤੇ ਬੜੇ, ਮੈਂ ਤੇ ਆਪਣੇ ਆਪ ਨੂੰ ਹਮੇਸ਼ਾ ਹੇਠਲੇ ਪੌੜ ਤੇ ਗਿਣਦਾ ਹੁੰਦਾ ਕਿ ਅਸੀਂ ਬਿਲਕੁਲ ਹੇਠਾਂ, ਠੀਕ ਹੈ ਜੀ, ਅਸੀਂ ਤੇ ਸਿੱਖਦੇ ਰਵਾਂਗੇ ਹਾਲੇ, ਸਾਡੀ ਸਿੱਖਣ ਦੀ ਕਹਿ ਲਓ ਕਿ ਉਮਰ ਵੀ ਹੈ, ਕਿਉਂਕਿ ਅਸੀਂ ਤੇ ਦਸ ਬਾਰਾਂ ਸਾਲ ਤੋਂ ਹੀ ਆ ਇਸ ਖੇਤਰ 'ਚ।
ਜੀ। ਹੂੰ।
ਵੱਡੇ ਵੱਡੇ ਘਾਗ ਬੰਦੇ ਜਿਹੜੇ ਆ ਉਹ ਪ੍ਰੈਡਿਕਟ ਨਹੀਂ ਕਰ ਪਾ ਰਹੇ ਬਲਕਿ ਸਹੀ ਢੰਗ ਨਾਲ।
ਜੀ।
ਉਹਦਾ ਕਾਰਨ ਮੈਂ ਵਾਰ-ਵਾਰ ਦੱਸ ਰਿਹਾ ਕਿ ਪੈਟਰਨ ਬਦਲ ਰਿਹਾ ਸੀ।
ਪੈਟਰਨ ਬਦਲ ਗਿਆ ਬਿਲਕੁਲ।
ਤਾਂ ਪੰਜਾਬ ਦੇ ਵਿੱਚ ਜੋ ਭਾਜਪਾ ਨਾਲ ਹੋਇਆ ਉਹੀ ਆ, ਡੀਸੈਂਟਰਲਾਈਜ਼ਡ ਹੋਇਆ ਇਲੈਕਸ਼ਨ ਤਾਂ ਵੋਟ ਸ਼ੇਅਰ ਡਿੱਗ ਪਿਆ, ਸੈਂਟਰਲਾਈਜ਼ਡ ਹੋਇਆ ਤਾਂ ਉਹਨਾਂ ਦਾ ਵੋਟ ਸ਼ੇਅਰ ਵੱਧ ਗਿਆ।
ਜੀ। ਹੂੰ ਹੂੰ। ਬਿਲਕੁਲ।
ਤਾਂ ਇਸੇ ਹਿਸਾਬ ਨਾਲ ਭਾਜਪਾ ਨੂੰ ਐਡਜਸਟਮੈਂਟ ਕਰਨੀ ਪਊਗੀ ਜੇ ਉਹਨਾਂ ਨੇ ਜਾਣਾ ਤਾਂ ਜੋ ਮਤਲਬ ਕਿ ਡੀਸੈਂਟਰਲਾਈਜ਼ਡ ਯਾਨੀ ਲੋਕਲ ਮੁੱਦਿਆਂ ਦਾ ਜਿਹੜਾ ਇਲੈਕਸ਼ਨ ਆ ਉਹਦੇ 'ਚ ਵੋਟ ਸ਼ੇਅਰ ਜਿਹੜਾ ਹੈ ਉਹ ਲਗਭਗ ਵੀਹ ਤੋਂ ਉੱਤੇ ਕਰਨਾ ਪਊਗਾ।
ਜੀ ਜੀ ਬਿਲਕੁਲ। ਹੂੰ।
ਅਦਰਵਾਈਜ਼ ਜੋ ਮਰਜ਼ੀ ਆ, ਉਹ ਆਂਹਦੇ ਹੁੰਦੇ ਨਗਾਰਖਾਨਿਆਂ 'ਚ ਫਿਰ ਤੂਤਨੀਆਂ ਨੂੰ ਕੌਣ ਪੁੱਛਦਾ, ਉਹ ਜੋ ਮਰਜ਼ੀ ਆ, ਫਿਰ ਇਹਨਾਂ ਦਾ ਹਾਲ ਵੈਸਾ ਹੀ ਹੋ ਜਾਏਗਾ ਮੇਲੇ 'ਚ ਮਰੂਦਾਂ ਵਾਲਾ।
ਜੀ।
ਪਰ ਮੈਂ ਹਾਲੇ ਵੀ ਇਸ ਗੱਲ ਤੇ ਕਿਤੇ ਨਾ ਕਿਤੇ ਥੋੜ੍ਹਾ ਸਹਿਮਤ ਹੋ ਸਕਦਾ ਜਾਂ ਮੈਂ ਆਪ ਸੰਭਾਵਨਾ ਰੱਖਦਾ ਕਿ ਭਾਜਪਾ ਕੋਲ ਮੌਕਾ, ਭਾਜਪਾ ਨੇ ਬਹੁਤ ਪੱਤੇ ਖੇਡਣੇ ਆ।
ਹੂੰ ਹੂੰ।